ਨਿਯਮ ਇਹ ਵੀ ਹੈ ਕਿ ਜਿੱਥੇ ਬੱਚੇ ਦਾ ਜਨਮ ਹੁੰਦਾ ਹੈ, ਜਿਸ ਥਾਂ ਦੇ ਉੱਪਰ, ਬੱਚੇ ਦਾ ਉਸ ਥਾਂ ਨਾਲ ਲਗਾਅ ਲੱਗ ਜਾਂਦਾ ਹੈ। ਕੁਦਰਤ ਦਾ ਇੱਕ ਨਿਯਮ ਹੈ ਪਰਮਾਤਮਾ ਦਾ, ਜਿੱਥੇ ਬੱਚੇ ਦਾ ਜਨਮ ਹੋਇਆ, ਉੱਥੇ ਉਹਦਾ ਲਗਾਅ ਲੱਗ ਜਾਂਦਾ ਹੈ। ਪੁਰਾਤਨ ਸਮਿਆਂ ਦੇ ਵਿੱਚ ਇੱਕ ਕਰਮ ਹੁੰਦਾ ਸੀ ਕਿ ਪਹਿਲਾ ਬੱਚਾ ਨਾਨਕੇ ਘਰ ਜਨਮ ਲੈਂਦਾ ਸੀ। ਪਹਿਲਾ ਬੱਚਾ ਨਾਨਕੇ ਘਰ ਜਨਮ ਲੈਂਦਾ ਸੀ। ਇਸ ਕਰਕੇ ਸਿਆਣੇ ਵਿਦਵਾਨ ਇਹ ਕਹਿੰਦੇ ਨੇ, ਵਿਚਾਰਵਾਨ ਇਹ ਕਹਿੰਦੇ ਨੇ ਕਿ ਉਸ ਬੱਚੇ ਦਾ ਨਾਨਕੇ ਘਰ ਨਾਲ ਬੜਾ ਪਿਆਰ ਹੁੰਦਾ ਸੀ। ਉਹ ਵਿਚਾਰਾ ਛੁੱਟੀਆਂ ਉਡੀਕੀ ਜਾਂਦਾ ਹੁੰਦਾ ਸੀ ਕਿ ਛੁੱਟੀਆਂ ਮਿਲਣਗੀਆਂ ਸਕੂਲੋਂ, ਨਾਨਕੇ ਜਾਵਾਂਗੇ, ਨਾਨਕੇ ਰਹਾਂਗੇ, ਕਿਉਂਕਿ ਜਨਮ ਉਸ ਥਾਂ ਤੇ ਹੋਇਆ ਨਾ। ਜਿਸ ਥਾਂ ਤੇ ਬੱਚੇ ਦਾ ਜਨਮ ਹੋਇਆ, ਉਹਦਾ ਲਗਾਅ ਉਸ ਥਾਂ ਨਾਲ ਲੱਗ ਜਾਂਦਾ ਹੈ। ਪਰ ਮਾਫ ਕਰਨਾ, ਅੱਜ ਕੱਲ੍ਹ ਦੇ ਬੱਚੇ ਦਾ ਜਨਮ ਹੁੰਦਾ ਹੈ ਹਸਪਤਾਲਾਂ 'ਚ, ਇਹ ਵਿਚਾਰਾ ਸਾਰੀ ਉਮਰ ਉੱਥੇ ਹੀ ਘੁੰਮੀ ਜਾਂਦਾ ਹੈ, ਦੁੱਖ ਹੀ ਨਹੀਂ ਖਹਿੜਾ ਛੱਡਦੀ ਦਾ ਵਿਚਾਰੇ ਦਾ। ਅੱਜ ਕੱਲ੍ਹ ਉਹ ਰੀਤਾਂ ਹੀ ਮੁੱਕ ਗਈਆਂ ਕਿ ਨਾਨਕੇ ਘਰ ਜਨਮ ਹੋਵੇ, ਨਾ ਨਾਨਕਿਆਂ ਨਾਲ ਕੋਈ ਪਿਆਰ ਰਿਹਾ, ਬਸ ਫੋਨ ਹੈ, ਉਹ ਵੀ ਗਾਹੇ ਬਗਾਹੇ ਕਦੇ ਕਰ ਲਿਆ, ਨਾ ਕਰ ਲਿਆ। ਇਹ ਮਨੁੱਖ ਦਾ ਪਿਆਰ ਹੀ ਨਹੀਂ ਰਿਹਾ, ਕਿਉਂਕਿ ਜਨਮ ਹੀ ਉੱਥੇ ਨਹੀਂ ਹੋਇਆ ਇਹਦਾ। ਇਹਦਾ ਜਨਮ ਤਾਂ ਹੋਇਆ ਹਸਪਤਾਲਾਂ 'ਚ ਵਿਚਾਰੇ ਦਾ। ਤੇ ਹੁਣ ਭੱਜਿਆ ਵੀ ਉੱਥੇ ਨੂੰ ਫਿਰਦਾ ਹੈ, ਸਾਰੀ ਉਮਰ ਦੁਖੀ ਹੈ। ਜਿਸ ਥਾਂ ਤੇ ਬੱਚੇ ਦਾ ਜਨਮ ਹੁੰਦਾ ਹੈ, ਕੁਦਰਤ ਦਾ ਇੱਕ ਨਿਯਮ ਹੈ, ਜਾਂ ਕਹੀਏ ਪ੍ਰਕਿਰਤੀ ਦਾ ਇੱਕ ਨਿਯਮ ਹੈ ਕਿ ਉਸ ਥਾਂ ਦੇ ਨਾਲ ਉਸ ਬੱਚੇ ਦਾ ਲਗਾਅ ਲੱਗ ਜਾਂਦਾ ਹੈ। ਜੇ ਕਿਸੇ ਬੱਚੇ ਦਾ ਜਨਮ ਨਾਨਕੇ ਘਰ ਹੋਇਆ ਤੇ ਉਹਦਾ ਨਾਨਕਿਆਂ ਨਾਲ ਬੜਾ ਪਿਆਰ ਹੋਏਗਾ। ਪਰ ਮਾਫ ਕਰਨਾ, ਜੇ ਕਿਸੇ ਬੱਚੇ ਦਾ ਜਨਮ ਉੱਥੇ ਨਾ ਹੋਇਆ, ਹੋਇਆ ਹੀ ਕਿਸੇ ਹਸਪਤਾਲ 'ਚ, ਤਾਂ ਫਿਰ ਉੱਥੇ ਹੀ ਫਿਰੇਗਾ ਵਿਚਾਰਾ, ਸਾਰੀ ਉਮਰ ਘੁੰਮੀ ਜਾਂਦਾ ਹੈ ਵਿਚਾਰਾ ਫਿਰ ਤਾਂ ਉੱਥੇ, ਕਿਉਂਕਿ ਅੰਦਰੋਂ ਇੱਕ ਖਿੱਚ, ਇੱਕ ਪ੍ਰਕਿਰਤੀ ਦਾ ਨਿਯਮ, ਕੁਦਰਤ ਦਾ ਇੱਕ ਨਿਯਮ ਹੀ ਲਾਗੂ ਹੁੰਦਾ ਹੈ ਹਰ ਇੱਕ ਤੇ।